TAXI ਨੰਬਰ ਗੱਡੀ ਤੇ ਇੱਕ ਵਿਅਕਤੀ ਲਾਲ ਬੱਤੀ ਲਗਾ ਕੇ ਹੂਟਰ ਮਾਰਦਾ ਬਾਜ਼ਾਰ ਦੇ ਵਿੱਚ ਆ ਰਿਹਾ ਸੀ, ਤਾਂ ਅੱਗੋਂ ਟ੍ਰੈਫਿਕ ਪੁਲਿਸ ਇੰਚਾਰਜ ਵੱਲੋਂ ਇਸ ਗੱਡੀ ਨੂੰ ਘੇਰ ਲਿਆ। ਜਦੋਂ ਪੁਲਿਸ ਨੇ ਇਸ ਗੱਡੀ ਤਲਾਸ਼ੀ ਲਈ ਤਾਂ ਦੱਸਿਆ ਜਾ ਰਿਹਾ ਹੈ ਵਿੱਚ ਇਕੱਲਾ ਡਰਾਈਵਰ ਹੀ ਮੌਜੂਦ ਸੀ, ਇਸ ਦੇ ਵਿੱਚ ਕੋਈ ਹੋਰ ਸਵਾਰ ਨਹੀਂ ਸੀ। ਤਾਂ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਇਸ ਦੇ ਵਿੱਚੋਂ ਕਾਲੀਆਂ ਜਾਲੀਆਂ ਵੀ ਮਿਲੀਆਂ ਨੇ ਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਦੱਸਿਆ ਜਾ ਰਿਹਾ ਕਿ ਗੱਡੀ ਨੂੰ ਇੰਪਾਊਂਡ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਗੱਡੀ ਬਾਰੇ ਵੀ ਪਤਾ ਕੀਤਾ ਜਾ ਰਿਹਾ ਕਿ ਆਖਰ ਇਹ ਗੱਡੀ ਹੈ ਕਿਸ ਦੀ ਹੈ। ਤਾਂ ਜੋ TAXI ਨੰਬਰ ਕਾਰ ਚਾਲਕ ਸੀ, ਉਸ ਵੱਲੋਂ ਦੱਸਿਆ ਗਿਆ ਕਿ ਇਹ ਗੱਡੀ ਡੀਆਰਓ ਦੀ ਹੈ, ਪਰ ਪੁਲਿਸ ਵੱਲੋਂ ਦੱਸਿਆ ਗਿਆ ਕਿ ਪੂਰਾ ਸਮਾਨ ਅ, ਜ਼ਬਤ ਕਰ ਲਿਆ, ਗੱਡੀ ਇੰਪਾਊਂਡ ਕਰ ਲਈ ਹੈ, ਜੋ ਹੂਟਰ ਹੈ ਉਹ ਵੀ ਜ਼ਬਤ ਕਰ ਲਿਆ, ਦੂਜੇ ਪਾਸੇ ਕਾਲੀਆਂ ਜਾਲੀਆਂ ਉਤਾਰ ਲਈਆਂ ਨੇ। ਤਾਂ ਟ੍ਰੈਫਿਕ ਪੁਲਿਸ ਵੱਲੋਂ ਜੋ ਉੱਥੇ ਦੱਸਿਆ ਗਿਆ ਕਿ ਜਿਸ ਤਰੀਕੇ ਨਾਲ ਇਹ ਬਾਜ਼ਾਰ ਦੇ ਵਿੱਚ ਹੂਟਰ ਮਾਰਦਾ ਆ ਰਿਹਾ ਸੀ ਤਾਂ ਕਿਤੇ ਨਾ ਕਿਤੇ ਉਹਨੂੰ ਸ਼ੱਕ ਹੋਈ, ਤਾਂ ਇਸ ਗੱਡੀ ਨੂੰ ਜਦੋਂ ਰੋਕਿਆ ਗਿਆ ਤਾਂ ਇਸ ਗੱਡੀ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ, ਕਿਉਂਕਿ ਰੂਟੀਨ ਜਿਹੜਾ ਨਾਕਾ ਪੁਲਿਸ ਵੱਲੋਂ ਲਗਾਇਆ ਜਾਂਦਾ ਹੈ ਤਾਂ ਇਸ ਨੂੰ ਲੈ ਕੇ ਭਾਵੇਂ ਮੋਟਰਸਾਈਕਲ ਨੇ, ਬੁਲਟ ਮੋਟਰਸਾਈਕਲ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ, ਨੌਜਵਾਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਜੋ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੀ ਕੋਈ ਇਸ ਤਰੀਕੇ ਦਾ ਵਹੀਕਲ ਵੀ ਨਿਕਲਦਾ ਹੈ ਤਾਂ ਉਸ ਨੂੰ ਵੀ ਪੁਲਿਸ ਬਰੀਕੀ ਦੇ ਨਾਲ ਚੈੱਕ ਕਰਦੀ ਹੈ। ਦੱਸ ਦਿੰਦੇ ਹਾਂ ਕਿ ਪੁਲਿਸ ਵੱਲੋਂ ਵੀ ਦੱਸਿਆ ਗਿਆ ਕਿ ਹੁਣ ਇਸ ਗੱਡੀ ਇੰਪਾਊਂਡ ਬਾਰੇ ਜਾਣਕਾਰੀ ਗੁਰਦਾਸਪੁਰ ਦੇ ਆਰਟੀਓ ਦਿੱਤੀ ਹੈ। ਗੁਰਦਾਸਪੁਰ ਦੇ ਆਰਟੀਓ ਇਸ ਬਾਰੇ ਕੀ ਕਾਰਵਾਈ ਕਰਦੇ ਨੇ ਹੁਣ ਉਹ ਦੱਸਣਗੇ, ਪਰ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਹੁਣ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਜੋ ਵੀ ਬਿਨਾਂ ਹੈਲਮਟ ਤੋਂ ਜਾਂ ਫਿਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਕੋਈ ਇਸ ਰੋਡ ਦੇ ਉੱਤੇ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਹੈ ਤਾਂ ਤੁਸੀਂ ਦੇਖੋ ਕਿ ਲੇਡੀ ਪੁਲਿਸ ਵੀ ਜਿਹੜੀ ਕਾਂਸਟੇਬਲ ਨੇ ਉਹ ਵੀ ਆਪਣੀ ਡਿਊਟੀ ਤਨਦੇਹੀ ਦੇ ਨਾਲ ਕ- ਕਰ ਰਹੇ ਨੇ। ਦੂਜੇ ਪਾਸੇ ਟ੍ਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਹਰ ਵਹੀਕਲ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਨੇ ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਨਾਕੇ ਲਾਈਦਾ ਤੇ ਵੱਖ-ਵੱਖ ਵਹੀਕਲਾਂ ਦੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ 'ਚ ਤਰੁੱਟੀਆਂ ਪਾਈਆਂ ਜਾਂਦੀਆਂ, ਉਹਨਾਂ ਦੇ ਚਲਾਨ ਕਰੀਦਾ। ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ, ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ। ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ, ਜਿਸ ਨੂੰ ਅਸੀਂ ਡੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਹੈ ਵੀ ਤੂੰ ਸਾਇਰਨ, ਹਾਂ, ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ, ਹਾਂ, ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ।
ਭਾਈ, ਦੇਖਿਆ ਜਾਏ ਉੱਪਰ ਲਾਈਟ ਵੀ
ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਪੁੱਛ ਪੁੱਛ ਪੜਤਾਲ ਕੀਤੀ ਹੈ। ਵਿੱਚ ਕੋਈ ਆਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬਾਉਂਡ ਕਰ ਦਿੱਤਾ ਗੱਡੀ ਨੂੰ। ਉਹਦਾ ਜਿਹੜੀ ਹੈ ਰੈੱਡ ਲਾਈਟ ਵੀ ਜ਼ਬਤ ਕਰ ਲਈ ਹੈ, ਉਹਦਾ ਹਾਰਨ ਵੀ ਲੁਹਾਤਾ, ਜਾਲੀਆਂ ਵੀ ਉਹਦੀਆਂ ਲਾਹਤੀਆਂ ਤੇ ਉਹਨੂੰ ਅਸੀਂ ਬਾਉਂਡ ਕਰਤਾ ਜੀ। ਤੇ ਦੱਸਣ ਮੁਤਾਬਕ ਹੈ ਵੀ ਕਹਿੰਦੇ ਵੀ ਆਪਣਾ ਡੀਆਰਓ ਸਾਹਿਬ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ, ਉਹ ਟੈਕਸੀ ਪਾਸ ਗੱਡੀ ਹੈ, ਪੀਲੀਆਂ ਪਲੇਟਾਂ ਲੱਗੀਆਂ।
ਦੇਖਿਆ ਜਾਏ ਕੋਈ ਉਹਦੀ ਆਪਣੀ ਪਲੇਟ ਦੀ ਪਰਸਨਲ।
ਪੀਲੀਆਂ ਪਰਸਨਲ ਗੱਡੀ ਨਹੀਂ ਸੀ, ਪੀਲੀਆਂ ਪਲੇਟਾਂ। ਬਾਉਂਡ ਕਰਤੀ ਜੀ। ਅਸੀਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ, ਉਹਦੇ ਪੇਰੈਂਟਸ ਸੱਦੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ ਉਹਨਾਂ ਨੂੰ। ਕਈਆਂ ਦੇ ਚਲਾਨ ਕੀਤੇ ਆ, ਕਈਆਂ ਨੂੰ ਵਾਰਨਿੰਗ। ਹਾਂ ਸਰ, ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ, ਵੱਖ-ਵੱਖ ਜਗ੍ਹਾ ਤੇ ਲੱਗਦੇ ਆ। ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਭਈ ਆ ਜਿਹੜੀਆਂ ਅਮ, ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਔਰ ਅਫਸਰਾਂ ਦੀਆਂ ਹਦਾਇਤਾਂ ਨੇ, ਉਹਦੇ ਅਨੁਸਾਰ ਚੱਲੋ। ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ, ਫਿਰ ਉਹਦੇ ਅਸੀਂ ਚਲਾਨ ਕਰੀਦਾ। ਦੇਖਿਆ ਹੀ ਹੋਣਾ, ਅਸੀਂ ਬਾਜ਼ਾਰ ਦੇ ਵਿੱਚ ਵੀ ਰੇਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ। ਹਨੂੰਮਾਨ ਚੌਂਕ 'ਚ ਵੀ ਮਾਨਯੋਗ ਐਸ ਐਸਪੀ ਹੈੱਡਕੁਆਟਰ ਸਾਹਿਬ ਉੱਥੇ ਆਪ ਆਏ ਸੀਗੇ, ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਪਰ ਰੋਜ਼ ਕਰ ਰਹੇ ਆ, ਪਰ ਲੋਕੀ ਹਜੇ ਨਹੀਂ ਆ ਪੂਰੀ ਤਰ੍ਹਾਂ।
ਸਰ, ਤੁਹਾਡੇ ਵੱਲੋਂ ਟੋ ਵੈਨ ਸ਼ੁਰੂ ਕੀਤਾ ਗਿਆ ਕਿ ਬਾਜ਼ਾਰ 'ਚ ਗੱਡੀ ਲਾ ਕੇ ਉਹਦਾ ਵੀ ਕੋਈ ਕੀਤਾ?
ਟੋ ਵੈਨ ਸਾਡੇ ਕੋਲ ਹੈ ਨਹੀਂ, ਅਸੀਂ ਮੰਗਾਈ ਸੀਗੀ, ਉਦੋਂ ਆਣਾ ਸੀਗਾ ਅਹ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਣਾ ਸੀ, ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ, ਜਿਹਦੇ ਨਾਲ ਕੋਈ ਟ੍ਰੈਫਿਕ ਰੁਕ ਜੇ। ਉੱਦਾਂ ਸਾਡੇ ਕੋਲ ਹੈ ਨਹੀਂ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗੱਡੀ ਮੰਗਾਉਣ ਵਾਸਤੇ।